ਜੀ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਨਾ ਆਪਾਂ ਇੱਕ ਵਧੀਆ ਮੁੱਦੇ ਤੇ ਗੱਲ ਕਰ ਰਹੇ ਹਾਂ, ਹਨਾ। ਤੁਸੀਂ ਪਿਆਸੇ ਕਾਂ ਵਾਲੀ ਕਹਾਣੀ ਤਾਂ ਸੁਣੀ ਹੋਣੀ ਆ ਸਾਰਿਆਂ ਨੇ, ਹਨਾ। ਉਹਦੇ ਵਿੱਚ ਇੱਕ ਕਾਂ ਨੂੰ ਪਿਆਸ ਲੱਗੀ ਹੁੰਦੀ ਆ, ਉਹ ਜੰਗਲ ਦੇ ਵਿੱਚ ਜਾਂਦਾ, ਹਨਾ, ਇੱਕ ਦਰਖਤ ਹੁੰਦਾ, ਉੱਥੇ ਘੜਾ ਹੁੰਦਾ ਇੱਕ। ਜਦੋਂ ਘੜੇ ਦੇ ਵਿੱਚ ਪਾਣੀ ਪੀਂਦਾ, ਘੜੇ 'ਚ ਪਾਣੀ ਥੋੜ੍ਹਾ ਹੁੰਦਾ, ਉਹ ਘੜੇ ਦੇ ਵਿੱਚ ਨਾ ਕੰਕਰ ਪਾਉਂਦਾ ਹੁੰਦਾ। ਕੰਕਰ ਪਾ ਕੇ ਉਹ ਪਾਣੀ ਫਿਰ ਉੱਤੇ ਨੂੰ ਆ ਜਾਂਦਾ, ਪਰ ਪਾਣੀ ਉੱਤੇ ਆ ਜਾਂਦਾ, ਫਿਰ ਉਹ ਪੀ ਕੇ ਚਲੇ ਜਾਂਦਾ। ਜਿਹੜਾ ਹੁਣ ਮੈਂ ਗੱਲ ਕਰਨੀ ਆ, ਇਹ ਤੋਂ ਜਮਾਂ ਹੀ ਉਲਟ ਆ। ਕੀ ਹੁੰਦਾ, ਉਹ ਕਾਂ ਦੁਬਾਰਾ ਜਾਂਦਾ ਪਾਣੀ ਪੀਣ, ਠੀਕ ਹੈ। ਜਦੋਂ ਦੁਬਾਰਾ ਪਾਣੀ ਪੀਣ ਜਾਂਦਾ ਉਸੇ ਜੰਗਲ ਦੇ ਵਿੱਚ, ਉਸੇ ਦਰਖਤ 'ਚ, ਤਾਂ ਤੁਸੀਂ ਆਹ ਫੋਟੋ ਦੇ ਵਿੱਚ ਵੀ ਦੇਖ ਸਕਦੇ ਹੋ, ਉਹ ਜਦੋਂ ਘੜੇ ਦੇ ਵਿੱਚ ਜਦ ਕੰਕਰ ਉਹ ਪਾਉਂਦਾ ਨਾ, ਤਾਂ ਪਾਣੀ ਉੱਤੇ ਨਹੀਂ ਆਉਂਦਾ। ਉਹ ਵਾਰ-ਵਾਰ ਪਾਉਂਦਾ ਕੰਕਰ ਘੜੇ ਦੇ ਵਿੱਚ, ਪਾਈ ਜਾਂਦਾ, ਪਾਈ ਜਾਂਦਾ, ਉਹ ਪਾਣੀ ਉੱਤੇ ਨਹੀਂ ਆਉਂਦਾ, ਉਹ ਵਿਚਾਰਾ ਮਰ ਜਾਂਦਾ। ਤੇ ਇਹੀ ਹਾਲ ਸਾਡਾ ਹੋਣਾ, ਤੇ ਇਹੀ ਹਾਲ ਸਾਡਾ ਹੋਣਾ ਇੱਕ ਦਿਨ। ਇੱਕ ਦਿਨ ਪਾਣੀ ਮੁੱਕ ਜਾਣਾ, ਜੇ ਅਸੀਂ ਇੱਦਾਂ ਹੀ ਪਾਣੀ ਨੂੰ ਵਿਅਰਥ ਗਵਾਈ ਗਏ ਤਾਂ ਇਹੀ ਹਾਲ ਆਪਣਾ ਹੋਣਾ। ਗੱਲ ਵਧੀਆ ਲੱਗੀ ਇਹ, ਹੈ ਨਾ, ਵੀ ਆਪਾਂ ਨੂੰ ਕੁਛ ਨਾ ਕੁਛ ਸਿੱਖਣਾ ਚਾਹੀਦਾ ਉਹ ਕਾਂ ਤੋਂ, ਹੈ ਨਾ। ਵੀ ਦੁਬਾਰਾ ਆਇਆ, ਉਹਨੇ ਕੰਕਰ ਦੇ ਪਾਇਆ, ਉਹਨੇ ਘੜੇ ਵਿੱਚ ਦੁਬਾਰਾ ਕੰਕਰ ਪਾਏ ਤੇ ਪਾਣੀ ਵਾਪਸ ਆਇਆ। ਇਹ ਜਿਹੜੀ ਗੱਲ ਹੈ, ਇਹ ਆਪਣੇ ਨਾਲ ਵੀ ਹੋ ਸਕਦੀ ਆਉਣ ਵਾਲੇ ਸਮੇਂ 'ਚ, ਜਿਹੜਾ ਪਾਣੀ ਉਹ ਮੁੱਕ ਵੀ ਸਕਦਾ। ਇੱਕ ਨਾ ਇੱਕ ਦਿਨ ਪਾਣੀ ਜ਼ਰੂਰ ਮੁੱਕ ਜਾਣਾ, ਨਹੀਂ ਆਪਾਂ ਇੱਦਾਂ ਹੀ ਵਿਅਰਥ ਗਵਾਈ ਗਏ ਪਾਣੀ ਨੂੰ, ਨਹੀਂ ਆਪਾਂ ਇੱਦਾਂ ਹੀ ਵੇਸਟ ਕਰੀ ਗਏ, ਠੀਕ ਆ। ਪਾਣੀ ਆ ਜਿਹੜਾ ਉਹ ਹੌਲੀ ਹੌਲੀ ਜਿਹੜਾ ਉਹਦਾ ਪੱਧਰ ਆ ਜਿਹੜਾ ਨੀਵਾਂ ਹੁੰਦਾ ਜਾ ਰਿਹਾ ਦੋਸਤੋ। ਤੇ ਨਹੀਂ ਆਪਾਂ ਇੱਦਾਂ ਹੀ ਪਾਣੀ ਨੂੰ ਵਿਅਰਥ ਗਵਾਉਂਦੇ ਰਹੇ, ਜਿਹੜਾ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਕ ਸਕਦਾ। ਮੈਂ ਖਬਰ ਵੀ ਪੜ੍ਹਦਾ ਸੀ, ਪਤਾ ਨਹੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਪਿੰਡ ਆ, ਉਹਦਾ ਜਿਹੜਾ ਉੱਥੇ ਪਾਣੀ ਆ ਜਿਹੜਾ ਮੁੱਕ ਗਿਆ। ਪਤਾ ਨਹੀਂ ਖਬਰ ਆ ਸੱਚੀ ਆ ਜਾਂ ਨਹੀਂ, ਪਰ ਮੈਨੂੰ ਨਹੀਂ ਪਤਾ, ਪਰ ਜਾਣੀ ਉੱਥੇ ਪਾਣੀ ਮੁੱਕ ਗਿਆ। ਪਰ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਗੱਲ ਆ ਅਸਲ 'ਚ ਸੱਚ ਵੀ ਹੋ ਸਕਦੀ ਆ, ਪਾਣੀ ਮੁੱਕ ਵੀ ਸਕਦਾ, ਜੇ ਆਪਾਂ ਪਾਣੀ ਇੱਦਾਂ ਹੀ ਵਿਅਰਥ ਗਵਾਈ ਗਏ। ਉਹ ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਬਹੁਤ ਵਧੀਆ ਗੱਲ ਦੱਸਦਾ। ਇੱਕ ਨਾ ਰਾਜਾ ਸੀਗਾ, ਉਹਨੇ ਆਪਣੇ ਮੰਤਰੀ ਸੀਗਾ, ਉਹਦਾ ਨਾਂ ਸੀਗਾ ਤਨਾਲੀ ਰਾਮ। ਉਹਨੇ ਉਹਨੂੰ ਕਿਹਾ, ਕਹਿੰਦਾ, "ਯਾਰ ਮੈਂ ਨਾ ਉਹ ਦੇਖਣਾ, ਸਵਰਗ ਦੇਖਣਾ।" ਉਹ ਕਹਿੰਦਾ, "ਮੈਂ ਸਵਰਗ ਦੇਖਣਾ।" ਕਹਿੰਦਾ, "ਐਂ ਕਰੋ ਜੀ, ਸਵਰਗ ਮੈਂ ਤੁਹਾਨੂੰ ਦਿਖਾ ਦੂੰਗਾ, ਵੀ ਮੈਨੂੰ ਨਾ ਘੱਟੋ ਘੱਟ 6 ਮਹੀਨੇ ਦਾ ਸਮਾਂ ਦੇ ਦਿਓ।" ਉਹ 6 ਮਹੀਨੇ ਦਾ ਸਮਾਂ ਲੈਂਦਾ, ਕਹਿੰਦਾ, "ਮੈਨੂੰ 6 ਮਹੀਨੇ ਦਾ ਸਮਾਂ ਦੇ ਦਿਓ, ਨਾਲੇ ਮੈਨੂੰ ਸੋਨੇ ਦੇ ਸਿੱਕੇ ਦੇ ਦਿਓ ਇੰਨੇ, ਮੈਨੂੰ ਲੋੜ ਆ, ਵੀ ਮੈਂ ਫਿਰ ਤੁਹਾਨੂੰ ਸਵਰਗ ਦਿਖਾ ਦੂੰਗਾ।" ਉਹ ਫਿਰ ਰਾਜਾ ਉਹਨੂੰ ਸੋਨੇ ਦੇ ਸਿੱਕੇ ਦੇ ਦਿੰਦਾ। ਲਓ ਜੀ, 6 ਮਹੀਨੇ ਹੋ ਜਾਂਦੇ ਨੇ। ਫਿਰ ਰਾਜਾ ਉਹਨੂੰ ਕਹਿੰਦਾ, ਮੰਤਰੀ ਨੂੰ ਕਹਿੰਦਾ ਵੀ ਤੂੰ ਤਾਂ ਕਹਿੰਦਾ ਸੀ ਮੈਂ ਤੈਨੂੰ ਸਵਰਗ ਦਿਖਾਊਂਗਾ, ਵੀ ਤੂੰ ਸਵਰਗ ਤਾਂ ਦਿਖਾਇਆ ਨਹੀਂ ਮੈਨੂੰ। ਕਹਿੰਦਾ, "ਮਹਾਰਾਜ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਅੱਜ ਸਵਰਗ ਦਿਖਾਊਂਗਾ।" ਉਹ ਚਲੇ ਜਾਂਦੇ ਨੇ, ਸਵਰਗ ਦੇਖਣ ਜਾਂਦੇ ਨੇ, ਸਾਰੇ ਜਣੇ ਚਲੇ ਜਾਂਦੇ ਨੇ ਜੰਗਲ ਦੇ ਵਿੱਚ, ਹੈ ਨਾ। ਜੰਗਲ ਦੇ ਵਿੱਚ ਯਾਰ ਉਹ ਜਾਂਦੇ ਨੇ, ਉੱਥੇ ਉਹ ਨਾ ਠਹਿਰ ਜਾਂਦੇ ਨੇ।
ਜੰਗਲ ਦੇ ਵਿੱਚ ਠਹਿਰ ਜਾਂਦੇ ਨੇ ਉਹ। ਜਦੋਂ ਠਹਿਰਦੇ ਨੇ, ਉਹ ਦੇਖਦੇ ਨੇ ਵੀ ਦਰੱਖਤ ਲੱਗੇ ਹੋਏ ਨੇ ਆਲੇ ਦੁਆਲੇ, ਬੂਟੇ ਲੱਗੇ ਹੋਏ ਨੇ ਉੱਥੇ, ਹੈ ਨਾ। ਮੈਂ ਕਹਿੰਦਾ ਆਪਣੇ ਸਾਰੇ ਫਲ ਲੱਗੇ ਹੋਏ ਨੇ ਉੱਥੇ ਬੂਟਿਆਂ ਨੂੰ, ਬਹੁਤ ਵਧੀਆ ਮਾਹੌਲ ਸੀਗਾ ਉੱਥੇ ਜੰਗਲ ਦੇ ਵਿੱਚ। ਰਾਜਾ ਕਹਿੰਦਾ ਮੰਤਰੀ ਨੂੰ, ਕਹਿੰਦਾ ਯਾਰ ਮੈਂ ਅੱਜ ਇੱਥੇ ਰੁਕਣਾ, ਕਹਿੰਦਾ ਮੈਨੂੰ ਬਹੁਤ ਵਧੀਆ ਲੱਗਦਾ ਮਾਹੌਲ ਇੱਥੇ ਦਾ, ਕਹਿੰਦਾ ਮੈਂ ਰੁਕਣਾ। ਉਹ ਰੁਕ ਗਿਆ। ਫਿਰ ਰਾਜਾ ਕਹਿਣ ਲੱਗ ਗਿਆ ਉਹਨੂੰ, ਮੰਤਰੀ ਨੂੰ, ਕਹਿੰਦਾ ਤੂੰ ਤਾਂ ਕਹਿੰਦਾ ਸੀ ਮੈਂ ਤੈਨੂੰ ਸਵਰਗ ਦਿਖਾਊਂਗਾ, ਵੀ ਸਵਰਗ ਦਾ ਤਾਂ ਦਿਖਾਇਆ ਨਹੀਂ। ਕਹਿੰਦਾ ਮਹਾਰਾਜ ਆਹ ਦੇਖੋ ਸਵਰਗ ਆ। ਕਹਿੰਦਾ ਦੇਖੋ ਚਾਰੇ ਪਾਸੇ, ਕਹਿੰਦਾ ਦਰੱਖਤ ਲੱਗੇ ਹੋਏ ਨੇ, ਫਲ ਬੂਟੇ ਨੇ, ਕਹਿੰਦਾ ਦੇਖੋ ਪੰਛੀਆਂ ਦੀ ਆਵਾਜ਼ ਆ ਰਹੀ ਆ, ਪੰਛੀ ਚਹਿਕ ਰਹੇ ਨੇ, ਕਹਿੰਦਾ ਇਹ ਸਵਰਗ ਆ, ਕਹਿੰਦਾ ਤਾਂ ਸਵਰਗ 'ਚ ਵੀ ਨਹੀਂ ਮਿਲਣਾ। ਇਸ ਕਰਕੇ ਵੀਰੋ ਪਾਣੀ ਨੂੰ ਵਿਅਰਥ ਨਾ ਗਵਾਓ, ਵੱਧ ਤੋਂ ਵੱਧ ਦਰੱਖਤ ਲਾਓ। ਨੇ ਆਪਾਂ ਦਰੱਖਤ ਲਾਵਾਂਗੇ ਅਤੇ ਜਿਹੜੀਆਂ ਇਹ ਪ੍ਰੋਬਲਮਸ ਆ, ਆਪਾਂ ਇਹਨਾਂ ਦਾ ਸੋਲਿਊਸ਼ਨ ਲੱਭ ਸਕਦੇ ਹਾਂ ਦਰੱਖਤ। ਜਿਹੜੇ ਦਰੱਖਤ ਆ, ਇਹ ਸਾਰੇ ਕੁਦਰਤੀ ਆਫਤਾਂ ਨੂੰ ਕੰਟਰੋਲ ਦੇ ਵਿੱਚ ਕਰਦੇ ਨੇ, ਠੀਕ ਹੈ ਨੇ। ਆਪਾਂ ਦਰੱਖਤ ਲਾਵਾਂਗੇ ਤਾਂ ਪਾਣੀ ਦੀ ਵੀ ਬਚਤ ਹੋ ਸਕਦੀ ਆ, ਬਚਾਅ ਹੋ ਸਕਦਾ। ਵੱਧ ਤੋਂ ਵੱਧ ਦਰੱਖਤ ਲਗਾਓ, ਠੀਕ ਹੈ। ਐਤਕੀ ਦੇਖੋ ਟੈਂਪਰੇਚਰ ਆ ਜਿਹੜਾ ਉਹ 45 ਪਲੱਸ ਗਿਆ ਨਾ, ਅਤੇ ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਵੀ ਇਹ ਜਿਹੜਾ ਟੈਂਪਰੇਚਰ ਆ ਉਹ 60 ਪਲੱਸ ਚਲੇ ਜਾਵੇ, ਹੈ ਨਾ, ਕਿਉਂਕਿ ਦਰੱਖਤਾਂ ਦੀ ਘਾਟ ਆ। ਆਪਾਂ ਸਾਰਿਆਂ ਨੂੰ ਜਿਹੜਾ ਉਪਰਾਲਾ ਕਰਨਾ ਚਾਹੀਦਾ, ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਨੇ, ਹੈ ਨਾ। ਐਤਕੀ ਕਰੋੜਾਂ 'ਚ ਏਸੀ ਵਿਕੇ ਨੇ, ਕਰੋੜਾਂ 'ਚ, ਪਰ ਕਰੋੜਾਂ ਦੇ ਵਿੱਚ ਦਰੱਖਤ ਨਹੀਂ ਲੱਗੇ ਹੈਗੇ। ਜੇ ਕਰੋੜਾਂ 'ਚ ਦਰੱਖਤ ਲੱਗੇ ਹੁੰਦੇ ਤਾਂ ਸ਼ਾਇਦ ਜਿਹੜਾ ਤਾਪਮਾਨ ਘੱਟ ਸਕਦਾ ਸੀ। ਸੋ ਮੇਰੀ ਜਿਹੜੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਆਹੀ ਆ ਕਿ ਵੱਧ ਤੋਂ ਵੱਧ ਦਰੱਖਤ ਲਾਓ ਅਤੇ ਆਪਣੇ ਜਿਹੜਾ ਇੰਡੀਆ ਤੇ ਆਪਣਾ ਜਿਹੜਾ ਪੰਜਾਬ ਹੈ ਇਹਨੂੰ ਹਰਾ ਭਰਾ ਬਣਾਓ, ਠੀਕ ਹੈ, ਤਾਂ ਜੋ ਜਿਹੜੀਆਂ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਵਧੀਆ ਹੋ ਸਕੇ, ਹੈ ਨਾ। ਆਪਾਂ ਤਾਂ ਚਲੋ ਇਹ ਪ੍ਰੋਬਲਮਸ ਦੇਖ ਹੀ ਰਹੇ ਹਾਂ, ਪਰ ਉਹਨਾਂ ਨੂੰ ਇਹ ਪ੍ਰੋਬਲਮਸ ਆ ਜਿਹੜੀਆਂ ਉਹ ਨਾ ਝੇਲਣੀਆਂ ਪੈਣ, ਹੈ ਨਾ। ਇਸ ਕਰਕੇ ਵੱਧ ਤੋਂ ਵੱਧ ਦਰੱਖਤ ਲਗਾਓ ਅਤੇ ਪੰਜਾਬ ਨੂੰ ਹਰਾ ਭਰਾ ਬਣਾਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।